ਮਾਨਸਾ ਜ਼ਿਲ੍ਹੇ ਦੇ ਪਿੰਡ ਸਿਸਤੀਵਾਲਾ ਦੇ ਵਿੱਚ ਇੱਕ ਢੋਂਗੀ ਬਾਬੇ ਵੱਲੋਂ ਪਿੰਡ ਵਾਲਿਆਂ ਨਾਲ ਪੰਦਰਾਂ ਕੁ ਲੱਖ ਦੀ ਠੱਗੀ ਮਾਰੀ ਗਈ ਆ। ਬਿਕਰਮਜੀਤ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਣ ਤੇ ਹਰਪਾਲ ਚੀਮਾ ਨੇ ਕੀ ਕਿਹਾ ਹੈਗਾ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਨੂੰ ਫੜ ਕੇ ਪੰਜਾਹ ਨੰਬਰ ਕਮਰੇ 'ਚ ਕਿਉਂ ਬੰਦ ਕੀਤਾ ਗਿਆ? ਆਪਾਂ ਇਹਦੇ ਬਾਰੇ ਗੱਲਬਾਤ ਕਰਨੀ ਆ। Global Indo Canada ਚੈਨਲ ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਦੁਨੀਆ ਚੰਦ ਤੇ ਪਹੁੰਚ ਚੁੱਕੀ ਆ, ਸਮੁੰਦਰਾਂ ਵਿੱਚ ਵੀ ਸੜਕਾਂ ਬਣ ਗਈਆਂ ਨੇ, ਪਰ ਕੁਝ ਲੋਕ ਹਾਲੇ ਵੀ ਬਾਬੇ ਦੇ ਦੱਸੇ ਹੋਏ ਸੱਟੇ ਦੇ ਨੰਬਰ ਨਾਲ ਰਾਤੋਂ ਰਾਤ ਅਮੀਰ ਬਣਨਾ ਚਾਹੁੰਦੇ ਆ ਤੇ ਕੁਝ ਲੋਕ ਬਾਬੇ ਦੀਆਂ ਫੂਕਾਂ ਦੇ ਨਾਲ ਪਾਏ ਹੋਏ ਥੌਲੇ ਦੇ ਨਾਲ ਕੈਂਸਰ ਦਾ ਇਲਾਜ ਕਰਵਾ ਰਹੇ ਆ। ਜਿਹੜੀ ਅੱਜ ਤੁਹਾਡੇ ਨਾਲ ਮੈਂ ਘਟਨਾ ਦਾ ਜ਼ਿਕਰ ਕਰਨ ਲੱਗਿਆ, ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਸਿਸਤੀਵਾਲ ਦੀ ਆ। ਉੱਥੇ ਇੱਕ ਪ੍ਰੇਮਨਾਥ ਨਾਂ ਦਾ ਬਾਬਾ ਜੀ ਪਿੰਡ ਦੇ ਚ ਆਏ। ਉਹਨਾਂ ਨੇ ਆ ਕੇ ਕਿਹਾ ਕਿ ਮੈਂ ਪੋਹ ਮਾਘ ਦੇ ਮਹੀਨੇ ਜਲਧਾਰਾ ਕਰਨਾ। ਲੋਕ ਹੈਰਾਨ ਰਹਿ ਗਏ ਕਿ ਅਸੀਂ ਤਾਂ ਗਰਮ ਪਾਣੀ ਨਾਲ ਨਹੀਂ ਹੁਣ ਨਹਾ ਸਕਦੇ, ਠੰਡ ਲੱਗਦੀ ਆ, ਬਾਬਾ ਜੀ ਠੰਡੇ ਪਾਣੀ ਦੇ ਨਾਲ ਜਲਧਾਰਾ ਕਿਵੇਂ ਕਰਨਗੇ? ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰਤਾ। ਰਾਤ ਨੂੰ ਪਾਣੀ ਦੇ ਘੜੇ ਘ- ਭਰ ਦਿੰਦੇ ਸੀ ਤੇ ਬਾਬਾ ਜੀ ਨਸ਼ੇ ਦੇ ਵਿੱਚ ਮਸਤ ਹੋ ਕੇ, ਟੱਲੀ ਹੋ ਕੇ ਬੈਠ ਜਾਂਦੇ ਸੀ ਤੇ ਸੰਗਤ ਉਹਨਾਂ ਦੇ ਸਿਰ ਤੇ ਪਾਣੀ ਪਾਈ ਜਾਂਦੀਆਂ ਸੀ। ਬਾਬਾ ਜੀ ਦੀ ਬਹੁਤ ਜ਼ਿਆਦਾ ਮਹਿਮਾ ਹੋਣ ਲੱਗ ਗਈ। ਇਸੇ ਸਮੇਂ ਦੌਰਾਨ ਕਿਸੇ ਪਿੰਡ ਤੋਂ ਦੋ ਹੋਰ ਨੌਜਵਾਨ, ਜਿਨ੍ਹਾਂ 'ਚ ਇੱਕ ਦਾ ਨਾਮ ਸੋਨੂ ਸੀ, ਇੱਕ ਦਾ ਨਾਮ ਪੰਡਤ ਸੀ, ਉਹਨਾਂ ਨੇ ਆ ਕੇ ਬਾਬਾ ਜੀ ਦੇ ਚਰਨਾਂ ਤੇ ਇਕਵੰਜਾ ਹਜ਼ਾਰ ਰੁਪਏ ਮੱਥਾ ਟੇਕ ਦਿੱਤਾ ਤੇ ਇੱਕ ਗੱਡੀ ਦੀਆਂ ਚਾਬੀਆਂ ਵੀ ਟੇਕ ਦਿੱਤੀਆਂ। ਉਹਨਾਂ ਨੇ ਦੱਸਿਆ ਕਿ ਬਾਬਾ ਜੀ ਬਹੁਤ ਹੀ ਕਰਨੀ ਵਾਲੇ ਆ, ਇਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਅਮੀਰ ਹੋਏ ਹਾਂ। ਬਾਬਾ ਜੀ ਨੇ ਵੀ ਕਿਹਾ ਕਿ ਇਹ ਬਿਲਕੁਲ ਮਲੰਗ ਸੀ, ਮੈਂ ਇਹਨਾਂ ਨੂੰ ਸੱਟੇ ਦੇ ਨੰਬਰ ਦੱਸੇ ਆ ਤਾਂ ਇਹ ਰਾਤੋਂ ਰਾਤ ਅਮੀਰ ਹੋਏ ਆ। ਉਹਨਾਂ ਨੇ ਬਾਬੇ ਦੀਆਂ ਹੋਰ ਵੀ ਬਹੁਤ ਸਾਰੀਆਂ ਸਿਫਤਾਂ ਦੇ ਪੁਲ ਬੰਨੇ ਤੇ ਫਿਰ ਬਾਬਾ ਜੀ ਨੇ ਇੱਕ ਢੋਲ ਵਾਲੇ ਨੂੰ ਨਾਲ ਲੈ ਕੇ ਪਿੰਡ ਦੇ ਵਿੱਚ ਗੇੜਾ ਵੀ ਦਿੱਤਾ। ਲੋਕਾਂ ਦੀ ਬਹੁਤ ਜ਼ਿਆਦਾ ਸਰਧਾ ਵੱਧ ਗਈ ਤੇ ਲੋਕਾਂ ਨੇ ਦੇਖੋ ਦੇਖੀ ਪੰਦਰਾਂ ਲੱਖ ਰੁਪਈਆ ਬਾਬਾ ਜੀ ਨੂੰ ਭੇਂਟ ਕਰਤਾ। ਤੇ ਫਿਰ ਬਾਬਾ ਜੀ ਨੇ ਸੋਚਿਆ ਕਿ ਹੁਣ ਆਪਣਾ ਢਿੱਡ ਭਰ ਗਿਆ, ਹੁਣ ਆਪਾਂ ਇੱਥੋਂ ਕਿਨਾਰਾ ਕਰੀਏ। ਉਹ ਸੰਗਤ ਨੂੰ ਕਹਿੰਦੇ ਕਿ ਚਲੋ ਤੁਹਾਨੂੰ ਸ੍ਰੀ ਨੈਣ ਦੇਵੀ ਦੇ ਦਰਸ਼ਨ ਕਰਵਾ ਕੇ ਲਿਆਈਏ। ਦਰਸ਼ਨ ਕਰਨ ਤੋਂ ਬਾਅਦ ਇੱਕ ਢਾਬੇ ਤੇ ਆ ਕੇ ਖਾਣਾ ਖਾਣ ਲੱਗ ਗਏ। ਸੰਗਤ ਖਾਣਾ ਖਾ ਰਹੀ ਸੀ। ਬਾਬਾ ਜੀ ਖਾਣਾ ਖਾ ਕੇ ਕੰਨ ਨੂੰ ਮੋਬਾਈਲ ਲਾ ਕੇ ਢਾਬੇ ਤੋਂ ਬਾਹਰ ਆ ਗਏ। ਉੱਥੇ ਉਹਨਾਂ ਦੀ ਕਿਸੇ ਗੱਡੀ ਵਾਲੇ ਨਾਲ ਐਡਜਸਟਮੈਂਟ ਕਰੀ ਵੀ ਸੀ ਤੇ ਬਾਬਾ ਜੀ ਉਸ ਗੱਡੀ ਤੇ ਬੈਠ ਕੇ ਫੁਰ ਹੋ ਗਏ।
ਸੰਗਤ ਬਹੁਤ ਚਿਰ ਵੇਟ ਕਰਦੀ ਰਹੀ। ਜਦੋਂ ਬਾਬਾ ਜੀ ਨਾ ਆਏ ਤਾਂ ਸੰਗਤ ਨਿੰਮੋ ਝੁਣੀ ਹੋ ਕੇ ਪਿੰਡ ਆ ਗਈ। ਉਹਨਾਂ ਨੇ ਬਰੇਟਾ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਾਈ। ਹੁਣ ਜਿਹੜੇ ਇਹਦੇ ਵਿੱਚ ਠੱਗੇ ਗਏ ਨੇ, ਉਹਦੇ 'ਚ ਡੇਢ ਕੁ ਲੱਖ ਰੁਪਈਆ ਇੱਕ ਮੈਂਬਰ ਸਾਹਿਬ ਆ ਉਹਨਾਂ ਦਾ, ਅੱਸੀ ਕੁ ਹਜ਼ਾਰ ਰੁਪਈਆ ਰੁਪਿੰਦਰ ਸਿੰਘ ਦਾ, ਸਾਢੇ ਕੁ ਤਿੰਨ ਲੱਖ ਰੁਪਈਆ ਬਲਵਿੰਦਰ ਸਿੰਘ ਦਾ। ਇਸ ਤੋਂ ਬਿਨਾਂ ਕੁੱਲ ਮਿਲਾ ਕੇ ਲੋਕਾਂ ਦਾ ਪੰਦਰਾਂ ਲੱਖ ਰੁਪਈਆ ਗਾ, ਜਿਹੜੇ ਕਿ ਰਾਤੋਂ ਰਾਤ ਅਮੀਰ ਬਣਨਾ ਚਾਹੁੰਦੇ ਸੀ। ਕੁਝ ਲੋਕ ਹਾਲੇ ਵੀ ਚੁੱਪ ਨੇ, ਕੁਝ ਤਾਂ ਸ਼ਰਮ ਦੇ ਮਾਰੇ ਚੁੱਪ ਨੇ, ਪਰ ਕੁਝ ਧਾਰਮਿਕ ਲੋਕ ਨੇ, ਉਹ ਕਹਿੰਦੇ ਨੇ ਅਸੀਂ ਬਾਬਿਆਂ ਨੂੰ ਹਾਲੇ ਵੀ ਮਾੜਾ ਕਿਉਂ ਕਹਿਣਾ ਗਾ। ਬਹੁਤ ਲੋਕ ਮੱਥੇ ਤੇ ਹੱਥ ਮਾਰ ਰਹੇ ਨੇ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੀ ਹੈਲਪ ਕੀਤੀ ਜਾਵੇ। ਤੁਸੀਂ ਵੀ ਬਾਬਿਆਂ ਤੋਂ ਬਚ ਕੇ ਰਿਹਾ ਕਰੋ, ਇਹਨਾਂ ਦੇ ਢੋਂਗਿਆਂ ਦੇ ਮਗਰ ਨਾ ਲੱਗਿਆ ਕਰੋ। ਹੁਣ ਆਪਾਂ ਤੁਹਾਡੇ ਨਾਲ ਅਗਲੀ ਘਟਨਾ ਜ਼ਿਕਰ ਕਰਨ ਲੱਗੇ ਹਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਨਾਂ ਲੈਂਦਿਆਂ ਸਾਡਾ ਸਿਰ ਮੱਲੋਂ ਮੱਲੀ ਬੜੀ ਸਰਧਾ ਦੇ ਨਾਲ ਝੁਕ ਜਾਂਦਾ। ਇਹ ਜਿਹੜੀ ਖਬਰ ਆ ਸ੍ਰੀ ਦਰਬਾਰ ਸਾਹਿਬ ਦੀ ਆ। ਕੁਝ ਦਿਨ ਪਹਿਲਾਂ ਸਤਵਿੰਦਰ ਸਿੰਘ, ਉਹਦਾ ਪਿਤਾ ਪ੍ਰਿੰਸ ਸਿੰਘ ਤੇ ਸਤਵਿੰਦਰ ਦੀ ਪਤਨੀ ਲਖਵੀਰ ਕੌਰ, ਜਿਹੜੇ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਨਾਲ ਸੰਬੰਧਿਤ ਸੀ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਏ। ਉਹ ਪਰਿਕਰਮਾ ਵਿੱਚ ਸੀ ਤਾਂ ਦੋ ਪੁਲਿਸ ਵਾਲਿਆਂ ਨੇ ਆ ਕੇ ਸਤਵਿੰਦਰ ਤੇ ਪ੍ਰਿੰਸ ਸਿੰਘ ਨੂੰ ਜੱਫਾ ਮਾਰ ਲਿਆ ਤੇ ਘੜੀਸ ਕੇ ਬਾਹਰ ਨੂੰ ਲਿਜਾਣ ਲੱਗੇ। ਉੱਥੇ ਲੋਕਾਂ ਵਿੱਚ ਹਫੜਾ ਦਫੜੀ ਮੱਚ ਗਈ। ਟਾਸਕ ਫੋਰਸ ਵੀ ਬੜੀ ਫੁਰਤੀ ਦੇ ਨਾਲ ਉੱਥੇ ਆਈ, ਪਰ ਕਿਸੇ ਨੂੰ ਵੀ ਇਹ ਸਮਝ ਨਹੀਂ ਲੱਗ ਰਹੀ ਸੀ ਕਿ ਇਹ ਮਾਮਲਾ ਕੀ ਆ, ਕਿਉਂਕਿ ਕਿਸੇ ਦੇ ਵੀ ਇਹ ਧਿਆਨ ਵਿੱਚ ਨਹੀਂ ਸੀ। ਟਾਸਕ ਫੋਰਸ ਨੇ ਉਹਨਾਂ ਦੋਨਾਂ ਪੁਲਿਸ ਮੁਲਾਜ਼ਮਾਂ ਨੂੰ ਫੜਿਆ ਤੇ ਪੰਜਾਹ ਨੰਬਰ ਕਮਰੇ ਦੇ ਵਿੱਚ ਲੈ ਗਈ ਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਉਹਨਾਂ ਨੇ ਕੱਢ ਕੇ ਆਪਣੇ ਆਇਡੈਂਟੀ ਕਾਰਡ ਦਿਖਾ ਦਿੱਤੇ ਕਿ ਅਸੀਂ ਸੀ ਆਈ ਏ ਸਟਾਫ ਤਰਨਤਾਰਨ ਦੇ ਮੁਲਾਜ਼ਮ ਹਾਂ, ਇਹ ਜਿਹੜੇ ਬੰਦੇ ਨੇ ਇਹ ਸ਼ੱਕੀ ਬੰਦੇ ਨੇ, ਇਹਨਾਂ ਦੀ ਲੋਕੇਸ਼ਨ ਇੱਥੇ ਆਈ ਸੀ ਤੇ ਅਸੀਂ ਇਹਨਾਂ ਨੂੰ ਅਰੈਸਟ ਕਰਨ ਆਏ ਹਾਂ। ਟਾਸਕ ਫੋਰਸ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੁਲਿਸ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਅੱਗੇ ਤਰਨਤਾਰਨ ਸਾਹਿਬ ਦੇ ਵਿੱਚ ਸੀ ਆਈ ਏ ਸਟਾਫ ਵਿੱਚ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਹੀ ਬੰਦੇ ਨੇ। ਪਰ ਇੱਥੇ ਆ ਕੇ ਬਹੁਤ ਹੀ ਵੱਡੇ ਸਵਾਲ ਖੜ੍ਹੇ ਹੋ ਗਏ ਕਿ ਟਾਸਕ ਫੋਰਸ ਨੂੰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸੇ ਤੋਂ ਬਿਨਾਂ ਕਿਸੇ ਨੂੰ ਆ ਕੇ ਚੁੱਕਣਾ ਕਿੰਨਾ ਕੁ ਜਾਇਜ਼ ਆ। ਮੰਨ ਲਓ ਉਹ ਬੰਦੇ ਗਲਤ ਸੀ, ਉਹਨਾਂ ਕੋਲ ਕੋਈ ਅਸਲਾ ਹੁੰਦਾ ਤਾਂ ਜਿਹੜੀਆਂ ਉੱਥੇ ਸੰਗਤਾਂ ਇਸ਼ਨਾਨ ਕਰ ਰਹੀਆਂ ਸੀ ਜਾਂ ਬੈਠੀਆਂ ਜਾਪ ਕਰ ਰਹੀਆਂ ਸੀ, ਕਿਸੇ ਦਾ ਵੀ ਨੁਕਸਾਨ ਹੋ ਰਿਹਾ ਹੋ ਸਕਦਾ ਸੀਗਾ।
ਅਸਲ ਵਿੱਚ ਵੇਖਿਆ ਜਾਵੇ ਤਾਂ ਲੋਕਾਂ ਦਾ ਕਹਿਣਾ ਇਹ ਆ ਕਿ ਜਦੋਂ ਵੀ ਇਹ ਖਾਕੀ ਪਾ ਲੈਂਦੇ ਆ, ਇਹ ਸਾਡੇ ਪੁੱਤ ਧੀ ਆ, ਸਾਡੇ ਭੈਣ ਭਰਾ ਨੇ, ਇਹਨਾਂ ਵਿੱਚ ਪਤਾ ਨਹੀਂ ਕਿਹੜਾ ਕਰੰਟ ਆ ਜਾਂਦਾ, ਇਹ ਮਨ ਆਈਆਂ ਤੇ ਉਤਰ ਆਉਂਦੇ ਆ ਤੇ ਗੁੰਡਾਗਰਦੀ ਸ਼ੁਰੂ ਕਰ ਦਿੰਦੇ ਆ। ਲੋਕਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਦੇਖੋ ਕਿ ਜਿਹੜੇ ਸੂਬਾ ਸਿੰਘ ਦਾ ਜੇਲ੍ਹ ਦੇ ਵਿੱਚ ਪਟਿਆਲੇ ਮਰਡਰ ਹੋਇਆ, ਉਹਨੇ ਵੀ ਆਪਣੇ ਵੇਲੇ ਬੜੀ ਹੀ ਅੱਤ ਚੱਕੀ ਸੀ। ਹਰਿਮੰਦਰ ਸਾਹਿਬ ਦੇ ਵਿੱਚ ਜੇ ਕਿਸੇ ਨੇ ਵੀ ਆ ਕੇ ਹੁੱਲੜਬਾਜ਼ੀ ਕਰੀ ਆ ਤਾਂ ਤੁਸੀਂ ਮਗਰ ਇਤਿਹਾਸ ਤੇ ਨਿਗਾਹ ਮਾਰ ਲਓ, ਉਹਦਾ ਕੀ ਹਸਰ ਹੋਇਆਗਾ। ਪੁਲਿਸ ਨੂੰ ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲਣਾ ਚਾਹੀਦਾ। ਇਸ ਮੌਕੇ ਜਥੇਦਾਰ ਸਿੰਘ ਸਾਹਿਬ ਰਘਬੀਰ ਰਘਬੀਰ ਸਿੰਘ ਜੀ ਨੇ ਬੜੇ ਹੀ ਸਖਤ ਲਫ਼ਜ਼ਾਂ ਦੇ ਵਿੱਚ ਪੁਲਿਸ ਨੂੰ ਤਾੜਨਾ ਕੀਤੀ ਆ। ਉਹਨਾਂ ਨੇ ਕਿਹਾ,
ਕਰਨ ਵਾਸਤੇ ਪਹੁੰਚਦੀਆਂ। ਪਤਾ ਲੱਗਾ ਹੈ ਕਿ ਕੁਝ ਪੁਲਿਸ ਮੁਲਾਜ਼ਮਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਅੰਦਰ ਦਾਖਲ ਹੋ ਕੇ ਤੇ ਇੱਥੋਂ ਕੁਝ ਨੌਜਵਾਨ ਜਿਹੜੇ ਸਨ ਉਹਨਾਂ ਨੂੰ ਫੜਨ ਦਾ ਯਤਨ ਕੀਤਾ ਔਰ ਉਸੇ ਵੇਲੇ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਟਾਸਕ ਫੋਰਸ ਹੈ, ਉਹਨਾਂ ਨੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਹੀ ਫੜ ਕੇ ਜਿਹੜਾ ਸੀ ਉਹ ਕਮਰੇ ਦੇ ਅੰਦਰ ਬੰਦ ਕਰ ਦਿੱਤਾ। ਇਹ ਬਹੁਤ ਨਿੰਦਣਯੋਗ ਵਾਕਿਆ ਹੈ, ਕਿਉਂਕਿ ਇਹ ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਮੱਥਾ ਟੇਕਣ ਵਾਸਤੇ ਆਈਆਂ ਹੋਈਆਂ ਸੰਗਤਾਂ ਦੇ ਮਨ ਵਿੱਚ ਇੱਕ ਡਰ ਦਾ ਜਿਹੜਾ ਮਾਹੌਲ ਹੈ ਉਹ ਪੈਦਾ ਹੋਵੇਗਾ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸਮੁੱਚੇ ਕੰਪਲੈਕਸ ਦੇ ਅੰਦਰ ਜੇਕਰ ਕਿਸੇ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਸਰਕਾਰ ਨੇ ਕਰਨੀ ਹੁੰਦੀ ਹੈ ਜਾਂ ਕੋਈ ਪੁਲਿਸ ਨੇ ਕਰਨੀ ਹੁੰਦੀ ਹੈ, ਤਾਂ ਉਹ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਨਾਲ ਰਾਬਤਾ ਕਰਨਾ ਜਿਹੜਾ ਇਹ ਅਤਿ ਜ਼ਰੂਰੀ ਹੁੰਦਾ। ਇਹ ਜਿਹੜੀ ਹਰਕਤ ਹੋਈ ਹੈ ਪੁਲਿਸ ਵੱਲੋਂ, ਇਹਦੀ ਮੈਂ ਨਿੰਦਾ ਕਰਦਾ, ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ ਔਰ ਅੱਗੇ ਵਾਸਤੇ ਸਰਕਾਰ ਔਰ ਪ੍ਰਸ਼ਾਸਨ ਜਿਹੜੇ ਨੇ ਉਹ ਸੁਚੇਤ ਹੋ ਕੇ ਰਹਿਣ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਜਿੰਨੇ ਵੀ ਪਾਵਨ ਸਥਾਨ ਨੇ ਉਹ ਸਾਰੇ ਗੁਰਸਿੱਖਾਂ ਦੀ ਆਸਥਾ ਦਾ ਕੇਂਦਰ ਨੇ ਔਰ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮੈਨੇਜਮੈਂਟ ਨੂੰ ਭਰੋਸੇ ਵਿੱਚ।
ਹੁਣ ਜਿਹੜੀ ਅਗਲੀ ਖਬਰ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਮਾਝੇ ਦੇ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਦੀ ਆ। ਬਿਕਰਮਜੀਤ ਸਿੰਘ ਮਜੀਠੀਆ ਪੱਚੀ ਜੂਨ ਦੋ ਹਜ਼ਾਰ ਪੱਚੀ ਤੋਂ ਜੇਲ੍ਹ ਦੇ ਵਿੱਚ ਬੰਦ ਸੀ। ਇਹ ਤਕਰੀਬਨ ਅੱਠ ਕੁ ਮਹੀਨੇ ਤੋਂ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਇਹਨਾਂ ਨੇ ਕਈ ਵਾਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਬੇਲ ਲਾਈ, ਪਰ ਹਰ ਵਾਰ ਰਿਜੈਕਟ ਹੁੰਦੀ ਰਹੀ। ਹੁਣ ਇਹਨਾਂ ਨੇ ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਬੇਲ ਲਾਈ ਸੀ ਤੇ ਉੱਥੋਂ ਇਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਇਸ ਕੇਸ ਦੀ ਜਿਹੜੀ ਸੁਣਵਾਈ ਆ ਉਹ ਜਸਟਿਸ ਵਿਕਰਮਨਾਥ ਤੇ ਜਸਟਿਸ ਸੰਦੀਪ ਮਹਿਤਾ ਨੇ ਕਰੀ ਆ।
ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਹਨਾਂ ਨੂੰ ਜੇਲ੍ਹ ਦੇ ਵਿੱਚ ਮਿਲ ਕੇ ਆਏ ਆ ਤੇ ਇਸ ਤੋਂ ਬਿਨਾਂ ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਨੇ ਕਈ ਵਾਰ ਇਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕਰੀ ਆ ਤੇ ਕੱਲ੍ਹ ਵੀ ਉਹ ਮੁਲਾਕਾਤ ਕਰਨ ਆਏ ਸੀ ਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਆ। ਹੁਣ ਬਾਬਾ ਜੀ ਜਿਹੜੇ ਸੰਗੀ ਨੇ, ਜਿਹੜੇ ਬਾਬਾ ਜੀ ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਦਾ ਕਹਿਣਾ ਇਹ ਵੀ ਆ ਕਿ ਬਾਬਾ ਜੀ ਨੇ ਚਮਤਕਾਰ ਦਿਖਾਇਆ, ਬਾਬਾ ਜੀ ਅੱਜ ਜੇਲ੍ਹ 'ਚ ਆਏ ਸੀ ਤੇ ਉਹਨਾਂ ਨੂੰ ਜ਼ਮਾਨਤ ਮਿਲ ਗਈ ਆ। ਪਰ ਜਿੱਥੋਂ ਤੱਕ ਦੇਖਿਆ ਜਾਵੇ, ਜਿਹੜੇ ਚਮਤਕਾਰ ਜਾਂ ਕਰਾਮਾਤਾਂ ਇੰਡੀਆ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ, ਫੋਰਨ ਦੇ ਵਿੱਚ ਇਸ ਤਰ੍ਹਾਂ ਦੀਆਂ ਕਰਾਮਾਤਾਂ ਨਹੀਂ ਮਿਲਦੀਆਂ। ਉੱਥੇ ਤਾਂ ਲੋਕ ਕਾਨੂੰਨ ਦਾ ਆਸਰਾ ਹੀ ਲੈਂਦੇ ਆ। ਜਿਹੜੇ ਇਹਨਾਂ ਦੇ ਵੋਟਰ ਆ, ਉਹਨਾਂ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਆ ਤੇ ਆਮ ਆਦਮੀ ਪਾਰਟੀ ਨੂੰ ਕਾਫੀ ਤੰਦ ਵੀ ਕੱਸ ਰਹੇ ਨੇ ਉਹ। ਵੋਟਰ ਬੀਬੀਆਂ ਵੱਲੋਂ ਭੰਗੜੇ ਵੀ ਪਾਏ ਜਾ ਰਹੇ ਆ। ਬਿਕਰਮਜੀਤ ਸਿੰਘ ਮਜੀਠੀਆ ਦੇ ਪਿਤਾ ਨੇ, ਉਹਨਾਂ ਨੇ ਵੀ ਕਾਫੀ ਗੱਲਾਂ ਕਰੀਆਂ ਨੇ, ਉਹ ਵੀ ਤੁਹਾਨੂੰ ਤੁਹਾਨੂੰ ਦੱਸਦੇ ਹਾਂ ਕਿ ਉਹਨਾਂ ਨੇ ਕੀ ਕਿਹਾ।
ਅੱਜ ਨੱਚਣ ਸਾਡੇ ਪਰਦਾਂ।
ਪਿਤਾ ਲਈ ਕਿੰਨੀ ਖੁਸ਼ੀ ਦੇ ਪਲ ਹੈ?
ਬਹੁਤ ਖੁਸ਼ੀ ਤਾਂ ਇਹ ਹੈ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤੇ ਗੌਰਮੈਂਟ ਦੀ ਪੂਰੀ ਜ਼ੋਰ ਲਗਾਉਣ ਦੇ ਬਾਵਜੂਦ ਵੀ ਮਾਲਕ ਨੇ ਉਹਨਾਂ ਨੂੰ ਅੱਜ ਰਿਹਾ ਕਰਾ ਦਿੱਤਾ ਹੈ।
ਪਹਿਲਾਂ ਤਾਂ ਮੈਂ ਆਖਿਆ ਕਿ ਉਹ ਮੁੱਛਾਂ।
ਬਾਕੀ ਰਹਿੰਦੀਆਂ ਖਬਰਾਂ ਤੁਹਾਡੇ ਨਾਲ ਕੱਲ੍ਹ ਸਾਂਝੀਆਂ ਕਰਾਂਗੇ। ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਧੰਨਵਾਦ, ਰੱਬ ਰਾਖਾ।